ਐਮਰਜੈਂਸੀ ਦੋਸਤੋ ਕੀ ਪੈ ਗਈ, ਇਹਨੂੰ ਕਿਉਂ ਜਾਣਾ ਪੈ ਰਿਹਾ, ਉਹ ਮੈਂ ਦੱਸ ਦਿੰਦਾ। ਮੰਮੀ ਦੇ ਨਾ ਆਇਆ ਤਾਂ ਇਹ ਖਾਸੇ ਦਿਨਾਂ ਲਈ ਸੀ ਵੀ ਇੱਥੇ ਰਹੇਗਾ। ਅਸੀਂ ਪਲਾਨ ਕੀਤਾ ਸੀ ਸ਼ੂਟ ਵਗੈਰਾ, ਚਲੋ ਕੋਈ ਨਹੀਂ, ਸ਼ੂਟ ਪੋਸਟਪੋਨ ਵੀ ਹੋ ਜਾਂਦਾ ਹੁੰਦਾ, ਲੇਕਿਨ ਹੈਲਥ ਜ਼ਰੂਰੀ ਹੁੰਦੀ ਹੈ। ਡਾਕਟਰ ਕੋਲ ਲੈ ਕੇ ਜਾਈਂ।
ਮੈਂ ਅੱਗੇ ਦਿਖਾਇਆ ਇੱਕ ਵਾਰੀ ਤੇ ਦਵਾਈ ਦਵਾਈ ਦਵਾ ਕੇ ਆਇਆ, ਫਰਕ ਨਹੀਂ ਪਿਆ, ਫਿਰ ਮੈਂ ਹੁਣ ਦਿਖਾਊਂਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ The Happiest Couple। ਤੇ ਤੁਹਾਨੂੰ ਪਤਾ ਹੈ ਕਿ ਮੇਰਾ ਚੱਲ ਰਿਹਾ ਜੀ ਡਾਈਟ ਵਾਲਾ ਸਿਸਟਮ, ਪਰ ਕਈ ਜ਼ਿੰਦਗੀ ਦੇ ਵਿੱਚ ਲੋਕ ਐਸੇ ਟੱਕਰ ਜਾਂਦੇ ਨੇ ਕਿ ਉਹ ਬੰਦੇ ਨੂੰ ਉਹ ਕਰਦੇ ਨੇ, ਕੀ ਕਹਿੰਦੇ ਨੇ, ਉਕਸਾਉਂਦੇ ਨੇ। ਉਹ ਆਹ ਦੋ ਲੋਕ ਨੇ ਆ ਸਾਹਮਣੇ ਪੀਜ਼ਾ ਖੋਲ ਕੇ ਬੈਠੇ ਹੋਏ ਨੇ ਆਪਣੀ ਆਪਣੀ ਪਲੇਟਾਂ ਲੈ ਕੇ, ਤੇ ਮੈਂ ਵੇਖ ਰਿਹਾ, ਪਰ ਮੈਂ ਵੇਖ ਕੇ ਆਹ ਪੀਜ਼ਾ ਦਿਖਾ ਦਿੰਦਾ। ਉਹ ਦੋ ਪਲੇਟਾਂ ਪਈਆਂ ਨੇ। ਜੋਣੇ ਨੇ ਟਸ ਤੋਂ ਮਸ ਨਹੀਂ ਹੋਣਾ, ਇਹ ਜ਼ੋਰ ਲਾ ਲੈਣ, ਜੋਣੇ ਨੇ ਟਸ ਤੋਂ ਮਸ ਨਹੀਂ ਹੋਣਾ। ਆਪਾਂ ਆਪਣਾ ਪ੍ਰੋਟੀਨ ਸ਼ੇਕ ਹੀ ਪੀਵਾਂਗੇ। ਹਾਂ, ਮੈਨੂੰ ਆਫਰਾਂ ਕੀਤੀਆਂ ਜਾ ਰਹੀਆਂ ਨੇ ਵੀ ਮੈਂ ਆਪਣੇ ਪੱਥ ਤੋਂ, ਮੈਂ ਜਿਹੜਾ ਮੇਰਾ ਪਾਥ ਹੈ ਉਹ ਤੋਂ ਭਟਕ ਜਾਵਾਂ, ਫਿਰ ਮੈਂ ਭਟਕਣਾ ਨਹੀਂਗਾ। ਅੱਛਾ ਜੀ, ਖਾਓ ਖਾਓ, ਮੈਂ ਤੁਹਾਡੀ ਵੀਡੀਓ ਬਣਾ ਰਿਹਾ। ਖਾਓ ਜੀ ਖਾਓ।
ਸਿਮੇ ਨਾ ਕੰਮ ਨੇ।
ਤੁਸੀਂ ਤਾਂ ਕਹਿੰਦੇ ਸੀ ਮੈਂ ਖਾਣੇ ਨਹੀਂ ਅੱਜ ਤੋਂ ਬਾਅਦ ਪੀਜ਼ੇ।
ਲਾਸਟ।
ਇਹ ਲਾਸਟ ਹੀ ਹੁੰਦਾ, ਹਰ ਵਾਰ ਲਾਸਟ ਹੁੰਦਾ। ਮੈਂ ਤੇ ਮੇਰੀ ਇਬਾਦਤ। ਏ ਚੁਨੀ ਹੱਸ ਰਹੀ ਹੈ
ਬਾਬੂ, ਓਏ ਛੋਨੇ।
ਅੱਧੀ ਰਾਤ ਦਾ ਵੇਲਾ, ਟਾਈਮ ਵੱਜ ਗਏ ਜੀ ਪੂਰੇ 11:45।
ਹਿੱਲੇ ਪਈ।
ਅਸੀਂ ਆ ਕੇ ਗੱਡੀ 'ਚ ਬੈਠੇ ਹੋਏ ਆ।
ਮਾਮੇ ਨਾਲ ਮਾੜੀ ਕਰਨ ਦੇ ਤੂੰ।
ਮਾਮੇ ਨਾਲ ਮਾਮਾ ਐਸਾ ਆਇਆ, ਮਾਮਾ ਆਇਆ, ਹਨੇਰੀ ਪਾ ਛੱਡੇ ਮਾਮੇ ਨੇ। ਲੋ ਜੀ, ਇੱਥੇ ਕੀ ਹੋਇਆ ਜੀ, ਸਾਡਾ ਜਨਰੇਟਰ ਵੀ ਅੱਜ ਕਿਸੇ ਕੰਮ ਨਹੀਂ ਆਇਆ। ਰਾਤ ਨੂੰ ਗੱਡੀ ਦੇ ਵਿੱਚ ਆ ਕੇ ਬਹਿਣਾ ਪੈ ਰਿਹਾ, 11:45 ਹੋ ਗਏ ਨੇ। ਕੀ ਚੱਕਰ ਪਿਆ, ਸਾਡੀ ਇੱਥੋਂ ਲਾਈਟ ਖਰਾਬ ਹੋ ਗਈ। ਪਹਿਲਾਂ ਸਾਰਾ ਦਿਨ ਅੱਜ ਲਾਈਟ ਨਹੀਂ ਆਈ, ਸਾਰਾ ਦਿਨ ਲਾਈਟ ਨਹੀਂ ਆਈ, ਜਨਰੇਟਰ ਚੱਲਦਾ ਰਿਹਾ ਸਾਡੀ ਸੁਸਾਇਟੀ ਦਾ। ਅਸੀਂ ਬੈਕਅਪ ਲਿੱਤਾ ਹੋਇਆ, ਮਤਲਬ ਜੇ ਲਾਈਟ ਜਾਂਦੀ ਸਾਨੂੰ ਬੈਕਅਪ ਮਿਲ ਜਾਂਦਾ। ਪੂਰੀ ਦਿਨ ਲਾਈਟ ਨਹੀਂ ਸੀ, ਚਲੋ ਸਾਡਾ ਦਿਨ ਵਧੀਆ ਨਿਕਲ ਗਿਆ। ਹੁਣ ਰਾਤ ਨੂੰ ਕੀ ਹੋਇਆ, ਲਾਈਟ ਆਈ ਤਾਂ ਪਿੱਛੋਂ ਨਾ ਫੇਜ਼ ਉੱਡ ਗਏ। ਜਦੋਂ ਫੇਜ਼ ਉੱਡ ਜਾਂਦੇ ਨੇ ਉਦੋਂ ਚੱਕਰ ਜਨਰੇਟਰ ਚੱਲ ਪੈਂਦਾ, ਪਰ ਜਦੋਂ ਡਿਮ ਲਾਈਟ ਜਾਂ ਘੱਟ ਵੋਲਟੇਜ ਆ ਰਹੀ ਹੁੰਦੀ ਨਾ, ਇਹ ਸਿੰਗਲ ਫੇਜ਼ ਆ ਰਿਹਾ ਹੁੰਦਾ, ਜੇ ਮਤਲਬ ਲਾਈਟ ਬੰਦ ਹੁੰਦੀ ਹੈ ਸਿੰਗਲ ਫੇਜ਼ ਦੇ ਵਿੱਚ ਕੀ ਹੁੰਦਾ, ਇੱਕ ਅੱਧਾ ਟੀਵੀ ਟੂਵੀ ਚੱਲ ਜਾਂਦਾ, ਇੱਕ ਅੱਧੀ ਲਾਈਟ ਚੱਲ ਜਾਂਦੀ ਬਸ, ਹੈ ਨਾ। ਤੇ ਨਾ ਕੋਈ ਏਸੀ ਨਾ ਕੋਈ ਪੱਖਾ, ਹਨੇਰਾ। ਤੇ ਉਹਦੇ ਵਿੱਚ ਕੀ ਹੁੰਦਾ ਹੈ, ਜਨਰੇਟਰ ਵੀ, ਜਨਰੇਟਰ 'ਤੇ ਨਹੀਂ ਹੁੰਦਾ, ਜਨਰੇਟਰ ਨਹੀਂ ਮਤਲਬ ਚੱਲ ਪਾਉਂਦਾ। ਜਨਰੇਟਰ ਚੱਲ ਜਾਂਦਾ ਪਰ ਸਾਡੇ ਘਰ ਦੀ ਸਪਲਾਈ ਹੈ ਜਿਹੜੀ ਜਨਰੇਟਰ 'ਤੇ ਨਹੀਂ ਹੋ ਪਾਉਂਦੀ ਜਦੋਂ ਤੱਕ ਪਿੱਛੋਂ ਲਾਈਟ ਜਾਊਗੀ ਨਹੀਂ। ਮੀਟਰ ਤੋਂ ਵੀ ਨਹੀਂ ਆਪਾਂ ਕੱਟ ਸਕਦੇ ਵੀ ਕੱਟ ਦੀ ਜਨਰੇਟਰ 'ਤੇ ਹੋ ਜੂਗੀ ਨਾ, ਇਹ ਪਿੱਛੋਂ ਬੰਦ ਕਰਨਗੇ ਤਾਂ। ਹੁਣ ਬਿਜਲੀ ਬੋਰਡ ਵਾਲਿਆਂ ਨੇ ਫੋਨ ਕਰ ਰਿਹਾ ਵੀ ਪਿੱਛੋਂ ਬੰਦ ਕਰ ਦਿਓ ਤੇ ਠੀਕ ਜੇ ਕਰ ਰਹੇ ਹੋ ਤੁਸੀਂ, ਸਾਡੇ ਜਨਰੇਟਰ 'ਤੇ ਵੀ ਹੋ ਜੇ ਨਾ।
Please try later.
ਆਹ ਸਿਮਰਤ ਲੱਗਾ ਹੋਇਆ ਫੋਨ ਕਰਨ ਜਈਰਾ ਨੂੰ,
आपके द्वारा डायल किया गया नंबर अभी व्यस्त है, कृपया कुछ देर बाद डायल करें।
ਉਹ ਤੋਂ ਕੱਟੀ ਜਾ ਰਹੇ ਨੇ।
ਇਬਾਦਤ ਨੂੰ ਲੈ ਕੇ ਬਹੁਤ ਔਖੇ ਹੋਏ ਪਿਆ ਯਾਰ, ਕਿਉਂਕਿ ਘਰੇ ਇੰਨੀ ਨੀਂਦ ਆ ਰਹੀ ਹੈ ਔਰ ਲਾਈਟ ਹੈ ਨਹੀਂ, ਇੰਨੀ ਗਰਮੀ, ਉੱਪਰ ਜਨਰੇਟਰ ਚੱਲ ਰਿਹਾ ਤਾਂ ਕੋਈ ਫਾਇਦਾ ਨਹੀਂ। ਰਹਿਣ ਦੇ, ਛੱਡ ਪਰਾਂ ਯਾਰ, ਮਲਾਈ ਜਾਏਗਾ, ਉਹਨਾਂ ਨੇ ਕਿਹੜਾ ਚੱਕ ਲੈਣਾ ਫੋਨ।
ਕਦੇ ਤਾਂ ਸੁਣੋਗੇ।
ਕਦੇ ਤਾਂ ਸੁਣੇਗਾ, ਕਦੇ ਤਾਂ ਤੂੰ ਸੁਣੇ। ਓਏ ਹੋਏ ਭਰਾ, ਪੁੱਛਣਾ ਮੈਂ ਕਿਹਾ ਨੀਂਦ ਆ ਰਹੀ ਹੈ।
ਬੜੀ ਨੀਂਦ ਆ ਰਹੀ ਹੈ।
ਅੱਜ ਹੀ ਵਾਲੇ ਮੈਂ ਕਹਿ ਰਿਹਾ ਸੀ ਜੇ ਸਾਰੀ ਦੁਨੀਆ ਦੀ ਲਾਈਟ ਬੰਦ ਹੋ ਜੇ।
ਦੁਨੀਆ ਦੀ ਪਤਾ ਨਹੀਂ, ਆਪਣੀ ਜ਼ਰੂਰ ਬੰਦ ਹੋਈ ਪਈ ਆ।
ਆਪਣੀ ਹੋ ਗਈ।
ਬਹੁਤ ਨੀਂਦ ਆ ਰਹੀ, ਬਹੁਤ ਜ਼ਿਆਦਾ,
ਨੀਂਦ ਜ਼ਿਆਦਾ ਹੀ ਆਉਂਦੀ ਏ ਤੇ ਘੱਟ ਵੱਧ ਕੀ ਹੁੰਦੀ ਏ।
ਕਿਉਂਕਿ ਦਿਨੇ ਵੀ ਸੁੱਤਾ ਨਹੀਂ ਜਾਂਦਾ ਨਾ, ਤੇ ਰਾਤ ਨੂੰ ਤੇ ਨੀਂਦ ਚਾਹੀਦੀ ਹੈ ਨਾ ਪ੍ਰੋਪਰ।
ਗੱਡੀ 'ਚ ਏਸੀ ਚਲਾ ਕੇ ਬੈਠੇ, ਮੈਂ ਕਹਿੰਦਾ ਸਿੱਧਾ ਬਿਜਲੀ ਬੋਰਡ ਦੇ ਦਫ਼ਤਰ ਨਾ ਜਾ ਵੱਜੀਏ, ਜਿੱਥੇ ਕਹਿ ਰਹੇ ਨੇ ਕੰਮ ਠੀਕ ਕਰ ਰਹੇ ਹਾਂ, ਉਹ ਤਾਂ ਕਰਵਾ ਕੇ ਹੀ ਆਉਂਦੇ ਆ।
ਚਲੋ। ਹਾਂ।
ਉਹਨੂੰ ਕਹਿਣਾ ਪਹਿਲਾਂ ਬੱਤੀ ਬੰਦ ਕਰ, ਫਿਰ ਕਰੀ ਕੰਮ, ਫਿਰ ਕਹਾਂ ਘਰੇ ਆ ਜਾ ਕੇ ਬੰਦ ਕਰ।
ਹਾਂ ਆਪਾਂ ਹਾਂ ਤੂੰ ਕਹਿੰਦਾ ਤੂੰ ਬੱਤੀ ਬੰਦ ਕਰ ਦੇ, ਲੋਕ ਕਹਿੰਦੇ ਨੇ ਬੱਤੀ ਛੱਡ ਦੇ, ਚੰਗਾ ਤੂੰ ਬੱਤੀ ਬੰਦ ਕਰ ਦੇ। ਜਨਰੇਟਰ ਚੱਲ ਰਹੇ ਨੇ ਕਿ ਬੰਦ ਹੋ ਗਏ ਉਹ ਵੀ?
ਚੱਲ ਰਿਹਾ ਜਨਰੇਟਰ। ਅਬ ਬੱਤੀਆਂ ਨਹੀਂ ਜਗ ਰਹੀਆਂ ਬਾਹਰ ਦੀਆਂ।
ਲਓ ਜੀ,
ਮਤਲਬ
ਬੋਲੇ ਬਾਅਦ ਚ ਬੋਲਦੇ ਹੋ।
ਬੋਦਲੇ ਫਿਰਦੇ ਨੇ
ਉਹ
ਮੇਰੇ ਮੁੰਡਾ ਜਿੱਦਾਂ ਦਾ ਸਿੰਮਾ ਆਇਆ ਨਾ ਘੁਮਾਇਆ ਨਹੀਂ ਭੂਆ।
ਜਿੱਦਣ ਆਪਣੇ ਕੀ ਕਹਿੰਦੇ ਨੇ ਲਾਈਟ ਕਹਿੰਦੇ ਹੁਣ ਚਲੀ ਗਈ ਏ, ਹੁਣ ਸਾਡਾ ਜਨਰੇਟਰ ਤੇ ਘਰ ਹੋ ਗਿਆ। ਅਸੀਂ ਪਹਿਲਾਂ ਗੇੜੀਆਂ ਗੂੜੀਆਂ ਮਾਰਦੇ ਨੇ ਗੱਡੀ ਲੈ ਕੇ ਕਿਤੇ, ਨੀਂਦ ਵਿੱਚ ਗੇੜੀ ਗੂੜੀ ਮਾਰ ਆਏ ਆ। ਫਟਾਫਟ ਖੋਲ ਭਰਾ, ਸੋਈਏ, ਪਾਣੀ ਪੀਏ ਪਹਿਲਾਂ। ਆਖਿਰਕਾਰ ਉਹ ਸਮਾਂ ਆ ਹੀ ਗਿਆ ਜਦੋਂ ਮਾਮਾ ਜਾ ਰਿਹਾ ਹੈ ਇਬਾਦਤ ਨੂੰ ਛੱਡ ਕੇ। ਐਮਰਜੈਂਸੀ ਕਿਹੜੀ ਪੈ ਗਈ, ਕਿਉਂ ਜਾਣਾ ਪੈ ਰਿਹਾ ਹੈ ਸਿਮਰਤ ਨੂੰ ਅਚਾਨਕ? ਨਹੀਂ ਤਾਂ ਇਹ ਸਿਮਰਤ ਨੇ ਰਹਿਣਾ ਸੀ ਹਲੇ।
ਨਹੀਂ, ਸਿਮਰਤ ਜਦੋਂ ਵੀ ਆਉਂਦਾ ਮਗਰ ਕੋਈ ਨਾ ਕੋਈ ਐਮਰਜੈਂਸੀ ਪੈਂਦੀ ਪੈਂਦੀ ਆ।
ਉਦਾਂ ਕਈ ਕੋ ਬਣਾਉਣਾ ਸੀ, ਵੀਡੀਓ ਸ਼ੂਟ ਕਰਨਾ
ਬਹੁਤ ਕੁਝ ਕਰਨਾ ਸੀ, ਵੀਡੀਓ ਸ਼ੂਟ ਕਰਨੇ ਸੀ, ਸ਼ਾਰਟਸ ਬਣਾਉਣੇ ਸੀ, ਬਹੁਤ ਕੁਝ ਰਹਿ ਗਏ।
ਬਣਾਉਂਦੇ ਬਣਾਉਂਦੇ ਵੀ ਰਹਿ ਗਏ ਨਾ ਉਹ ਤੇ।
ਉਹ ਕਿਰਨ ਨੇ ਉਸ ਦਿਨ ਜਿਵੇਂ
ਪਤਾ ਕੀ, ਇੱਕ ਤੇ ਗਰਮੀ ਬੜੀ ਆ, ਕੰਮ ਕੁਮ ਕਰਕੇ ਬੰਦਾ ਨਾ ਥੱਕ ਜਾਂਦਾ, ਸੁਸਤੀ ਪੈਣੀ ਸ਼ੁਰੂ ਹੋ ਜਾਂਦੀ ਆ, ਫਿਰ ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ।
ਗਰਮੀ ਕਰਕੇ ਹੋ ਗਿਆ।
ਸਹੀ ਗੱਲ, ਵਲੋਗ ਛੱਡੋ, ਸ਼ਾਰਟ ਬਣਾਉਣ ਨੂੰ ਜੀ ਨਹੀਂ ਕਰ ਰਿਹਾ ਸੀ।
ਮਤਲਬ ਕੁਛ ਵੀ ਨਹੀਂ ਮਨ ਕਰਦਾ।
ਗਰਮੀ ਬਹੁਤ ਪੈ
ਬਹੁਤ ਗਰਮੀ, ਬਹੁਤ ਗਰਮੀ, ਹੱਦ ਨਾਲ ਵੱਧ ਗਰਮੀ, ਹੱਦ ਨਾਲ ਵੱਧ ਗਰਮੀ ਪੈ ਰਹੀ।
ਉੱਤੋਂ ਖਰੜ ਖਰੜ ਵਾਲੇ ਨੇ ਬੱਤੀ ਖਰਾਬ ਕੀਤੀ ਹੋਈ।
ਰਾਤੀ ਦਾ ਯਾਰ ਜਲੂਸ ਨਿਕਲ ਗਿਆ ਲਾਈਟ ਕਰਕੇ ਯਾਰ, ਕਿ ਨਹੀਂ?
ਬਹੁਤ ਜ਼ਿਆਦਾ। ਨਹੀਂ, ਮਤਲਬ ਉਹ ਤਾਂ ਠੀਕ ਸੀ, ਆਪਣਾ ਪਾਵਰ ਬੈਂਕ ਤਾਂ ਠੀਕ ਆ, ਪਰ ਜਿਹੜੀ ਪਿੱਛੋਂ ਗਲਤ ਕੰਮ ਹੋ ਗਿਆ ਨਾ, ਉਹਦੇ ਕਰਕੇ ਦਿੱਕਤ ਆ ਗਈ ਨਾ।
ਉਹਦੇ ਕਰਕੇ ਜਲੂਸ ਨਿਕਲਿਆ। ਚਲੋ ਹੁਣ ਕੀ ਕਰ ਸਕਦੇ ਆ ਭਾਈ। ਇਬਾਦਤ ਮਾਮੂ ਜਾ ਰਹੇ ਨੇ ਅੱਜ।
ਜਾਣਾ ਮਾਮੂ ਨਾਲ?
ਜਾਣਾ ਤਿਆਰ ਬੈਠੀ।
ਨਹੀਂ, ਕਿਵੇਂ ਬੈਠੀ ਆ ਮਸਤ ਹੋ ਕੇ।
ਅਗਲੀ ਵਾਰ ਮਾਮੂ ਨੂੰ ਕਹਿ, ਮਾਮੂ ਅਗਲੀ ਵਾਰ ਆਏਗਾ ਤਾਂ ਮਾਮੀ ਲੈ ਕੇ ਆਈ ਨਾਲ। ਬਹੁਤ ਟਾਈਮ ਹੋ ਗਿਆ, ਵਿਆਹ ਵੀ ਕਰਾ ਲਿਆ ਮਾਮਿਆ, ਕਹਿ ਦੇ ਕਿ ਇਕੱਲਾ ਨਾ ਆਈ,
ਆਹੋ।
ਆਹੋ, ਮਾਮੀ ਲੱਭਣੀ ਪਈ।
ਹਾਂ ਮਾਮੀ ਨਾਲ ਲੈ ਕੇ ਆਈ, ਮੈਂ ਲੱਭ ਲੈਣੀ ਤੇਰੇ ਵਾਸਤੇ ਮੈਂ ਭਰਾ। ਆ ਬਹੁਤ ਚਿਰ ਹੋ ਗਿਆ ਕਹਿੰਦਾ ਵਿਆਹ ਨਹੀਂ ਵੇਖਿਆ ਕੋਈ, ਹਨਾ।
ਆਹੋ।
ਗਰਮੀ ਕਰੋ ਵਿਆਹ।
ਗਰਮੀਆਂ 'ਚ ਕਾਹਨੂੰ ਆ ਤੇਰਾ ਜੁਲਾਈ, ਅਗਸਤ, ਸਤੰਬਰ, ਅਕਤੂਬਰ।
ਮੈਂ ਕਹਿੰਦੀ ਭਰ ਗਰਮੀ ਚ ਵਿਆਹ ਕਰਦੇ ਆ।
ਹਨਾ, ਨਾ ਰਿਸ਼ਤੇਦਾਰ ਘੱਟ ਆਣਗੇ।
ਨਹੀਂ, ਸਾਰੇ ਮੇਕਅਪ ਕਰਕੇ ਆ ਜਾਣ।
ਸਾਰਾ ਚੌਰਿਆ ਹੋਵੇ ਮੇਕਅਪ। ਪਰ ਇਹ ਤੇਰਾ ਇਸ ਨਵੰਬਰ, ਚੜ੍ਹਦੀ ਨਵੰਬਰ ਤੋਂ ਪਹਿਲਾਂ ਪਹਿਲਾਂ ਤੇਰਾ ਵਿਆਹ ਕਰ ਦੇਣਾ ਕਰਨਾ ਆਪਾਂ ਇਹਦਾ, ਕਿ ਨਹੀਂ?
ਹਜੇ ਕਿੱਥੇ।
ਕਰ ਦੇਣਾ, ਇਹ ਮੰਨੇ ਨਾ ਮੰਨੇ। ਇਹਨੂੰ ਬੰਨ੍ਹ ਕੇ ਘੋੜੀ ਬਿਠਾ ਦਾਂਗੇ, ਕਿ ਨਹੀਂ? ਮੈਂ ਘੋੜੀਆਂ ਵਾਲਾ ਜ਼ਮਾਨਾ ਹੀ ਚਲਾ ਗਿਆ। ਘੋੜੀਆਂ ਤੇ ਪਹਿਲਾਂ ਬੈਠਦੇ ਹੁੰਦੇ ਸੀ, ਹੁਣ ਘੋੜੀਆਂ ਤੇ ਬਹਿੰਦੇ।
ਸਿੰਪਲ ਵਿਆਹ ਹੋਇਆ ਨਾ ਇਹਦਾ।
ਹੂੰ ਹਾਂ।
ਅਸੀਂ ਸਾਦਾ ਵਿਆਹ ਕਰਦੇ ਆ ਬਿਲਕੁਲ।
ਇਹ ਤਾਂ ਹੈ।
ਕੋਈ ਉਹ ਨਹੀਂ ਹੈਗਾ ਹਨਾ। ਅਸੀਂ ਵੀ ਸਾਦਾ ਕੀਤਾ ਸੀ ਦੋਵਾਂ ਜਣਿਆਂ ਨੇ ਤੇ ਇਹਦਾ ਵੀ ਸਾਦਾ ਹੀ ਵਿਆਹ। ਗੁਰੂ ਮਰਿਆਦਾ ਅਨੁਸਾਰ ਬਸ।
ਬਹੁਤ ਸਾਦਾ। ਨਹੀਂ ਨਹੀਂ, ਗੁਰੂ ਮਰਿਆਦਾ ਅਨੁਸਾਰ ਸਾਦਾ, ਬਿਲਕੁਲ ਸਾਦਾ ਵਿਆਹ ਕਰਨਾ ਆਪਾਂ ਇਹਦਾ।
ਅਸੀਂ ਉਹ ਨਹੀਂ ਕਰਦੇ ਬਿਲਕੁਲ ਵੀ ਕੁਛ ਵੀ। ਇਹਦੀ 8:40 ਤੇ ਬਸ ਤੁਰਨੀ ਨਾ।
ਤੁਸੀਂ ਰੋਟੀ ਖਾਣ ਲੱਗੇ ਹੋਣੇ।
ਆਓ।
ਇਹਨੂੰ ਸਿਮਰਨ ਨੂੰ ਰੋਟੀ ਲਾ ਕੇ ਦਿੱਤੀ ਸੀ ਤੇ ਮੈਂ ਮਨ ਨਹੀਂ ਕਰ ਰਿਹਾ ਸਬਜ਼ੀ ਖਾਣ ਨੂੰ, ਮੇਰਾ ਚਾਹ ਦੇ ਨਾਲ ਮਨ ਕਰ ਰਿਹਾ ਸੀ ਖਾਣ ਨੂੰ।
ਬਸ ਹੁਣ ਤੁਹਾਡਾ ਬ੍ਰੇਕਫਾਸਟ ਹੋ ਗਿਆ ਮਤਲਬ। ਬੱਲੇ ਬੱਲੇ ਬੱਲੇ।
ਬਸ ਤੁਹਾਡਾ ਵੀ ਖਤਮ।
ਭਰਾ, ਮੇਰਾ ਬ੍ਰੇਕਫਾਸਟ ਦਾ ਸ਼ੇਕ ਏ ਆਹ, ਨਾਲ ਬੜੀ ਹਰੇ ਰੰਗ ਦੀ ਚਾਹ ਪਈ।
6।
ਕਹਿੰਦੇ ਇਹਨੂੰ ਗ੍ਰੀਨ ਟੀ ਨੇ, ਪਰ ਰੰਗ ਇਹਦਾ ਪੀਲਾ।
ਫਲੇਵਰ ਦੂਜਾ ਨਾ ਇਹਦਾ।
ਇਹ ਨਿੰਬੂ ਫਲੇਵਰ ਏ। ਐਮਰਜੈਂਸੀ ਦੋਸਤੋ ਕੀ ਪੈ ਗਈ, ਇਹਨੂੰ ਕਿਉਂ ਜਾਣਾ ਪੈ ਰਿਹਾ, ਉਹ ਮੈਂ ਦੱਸ ਦਿੰਦਾ। ਮੰਮੀ ਦੇ ਨਾ ਅੱਖ ਦੇ ਉੱਪਰ ਕੋਈ ਨਾ ਫਿੰਸੀ ਜਿਹੀ ਹੋ ਗਈ ਤੇ ਉਹ ਫਿੰਸੀ ਨਾ ਭਰ ਗਈ ਥੋੜ੍ਹੀ ਜਿਹੀ, ਤੇ ਫਿਰ ਹੁਣ ਪਤਾ ਹੀ ਹੈ ਵੀ ਡੈਡੀ ਲਿਜਾ ਨਹੀਂ ਸਕਦੇ ਮੰਮੀ ਨੂੰ, ਔਰ ਸਿਮਰਤ ਹੀ ਹੈਗਾ ਕਰਨ ਵਾਲਾ। ਸਿਮਰਤ ਨੇ ਲੈ ਕੇ ਜਾਣਾ ਮੰਮੀ ਨੂੰ ਉਹ ਡਾਕਟਰ ਦੇ ਚੈੱਕ ਕਰਾਉਣ ਵਾਸਤੇ ਵੀ ਆਹ ਕੀ ਚੀਜ਼ ਹੈ, ਵੀ ਕਿਉਂ ਬਹੁਤ ਜ਼ਿਆਦਾ ਰੜਕ ਜਿਹੀ ਪੈ ਰਹੀ, ਇੰਨੀ ਮੋਟੀ ਫੁੱਲ ਜਿਹੀ ਗਈ ਹੈ, ਜਿਵੇਂ ਪਾਣੀ ਜਿਹਾ ਭਰ ਗਿਆ। ਤੇ ਉਹਦੇ ਕਰਕੇ ਫਿਰ ਆਇਆ ਤਾਂ ਇਹ ਖਾਸੇ ਦਿਨਾਂ ਲਈ ਸੀ ਵੀ ਇੱਥੇ ਰਹੇਗਾ। ਅਸੀਂ ਪਲਾਨ ਕੀਤਾ ਸੀ ਸ਼ੂਟ ਵਗੈਰਾ, ਚਲੋ ਕੋਈ ਨਹੀਂ, ਸ਼ੂਟ ਪੋਸਟਪੋਨ ਵੀ ਹੋ ਜਾਂਦਾ ਹੁੰਦਾ, ਲੇਕਿਨ ਹੈਲਥ ਜ਼ਰੂਰੀ ਹੁੰਦੀ ਹੈ, ਇਸ ਕਰਕੇ ਫਿਰ ਇਹਨੂੰ ਜਾਣਾ ਪੈ ਰਿਹਾ। ਤੇ ਹੁਣ ਇਹਨੇ ਚਲੇ ਜਾਣਾ ਹੈ ਤੇ ਇਹ ਕਹਿੰਦਾ ਮੇਰੀ ਸ਼ਾਰਟ ਵੀਡੀਓ ਬਣਾਓ, ਮੈਂ ਕੰਮ ਕਰਨਾ, ਐਕਟਿੰਗ ਕਰਨੀ ਹੈ, ਪਰ ਐਕਟਿੰਗ ਹੋਈ ਨਹੀਂ ਇਹਦੀ ਤੇ ਰਹਿ ਗਈ, ਪੈਂਡਿੰਗ ਰਹਿ ਗਈ।
ਰਹਿ ਗਈ ਵਿੱਚ।
ਕੋਈ ਗੱਲ ਨਹੀਂ, ਇਹਨੂੰ ਫੇਰ ਬੁਲਾ ਲੈਣਾ।
ਆ ਜਾਊਗਾ ਫੇਰ ਕੱਢ ਟਾਈਮ।
ਹਾਂ, ਹੁਣ ਗਰਮੀਆਂ ਲੰਘਾ ਕੇ ਆਏਗਾ।
ਗਰਮੀਆਂ ਲੰਘ ਜਾਣ। ਮੰਮਾ ਨੇ ਭੇਜਣਾ।
ਮਾਮੀ ਲਿਆਣੀ ਹੈ ਭਰਾ। ਹੁਣ ਮੈਂ ਮੰਮੀ ਨੂੰ ਕਹਿੰਦਾ ਜਾਂ ਜਿੰਨੇ ਵੀ ਸਾਡੇ ਭਾਈ ਭੈਣ ਹੈਗੇ ਰਿਸ਼ਤੇਦਾਰ ਜਿਹੜੇ, ਨਹੀਂ ਮੈਂ ਨਾ ਮੈਂ ਕਹਿਣ, ਮੈਂ ਕਿਉਂ ਨਾ ਬੋਲੋ, ਲੱਭਣੀ ਜ਼ਰੂਰੀ ਹੈ ਭਰਾ, ਐਵੇਂ ਕੀ ਕਹਿੰਦੇ, ਐਵੇਂ ਲੱਭਣ ਲੱਗ ਜਾਣਗੇ।
ਰਹਿਣ ਦੋ ਜੀ, ਨਾ ਬੋਲ। ਐਵੇਂ ਲੱਭਦੇ ਗਏ ਜਦੋਂ ਹੈਗੀ।
ਨਾ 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 ਨਾ, ਮੈਂ ਸਾਰਿਆਂ ਨੂੰ ਕਹਿੰਦਾ, ਹਿੰਮਤਰਾਂ ਨੂੰ ਵੀ ਕਹਿੰਦਾ ਵੀ ਇਹਦੇ ਵਾਸਤੇ ਲੱਭੋ ਕੋਈ ਕੁੜੀ, ਇਹ ਮੁੰਡੇ ਨਹੀਂ ਏਦਾਂ ਲੋਟ ਆਉਣਾ, ਇਹਨੂੰ ਤਾਂ ਮੈਂ ਟੰਗੂੰਗਾ।
ਵੀ ਪੀੜੋ ਬੱਸ ਉੱਥੋਂ ਤੁਰ ਪੈਣੀ ਆ
ਕਿੱਥੋਂ
ਤਾਂ ਗਾੜੀ ਤੋਂ
ਤੇ ਤੁਰ ਲੈਣ ਤੋਂ, ਮੈਂ ਜੇ ਨਾ ਚਾਹ ਪੀਵਾਂਗਾ ਨਹੀਂ ਤੁਰੇਗੀ।
ਟਾਈਮ ਹੋ ਜਾਣਾ।
ਚਲੋ ਚਲੋ ਠੀਕ ਹੈ ਦੋਸਤੋ, ਮੈਨੂੰ ਬੱਸ ਚੜਾਈ ਆਵਾਂ, ਤੋਰਾਂ ਇਹਨੂੰ ਮਾਮੇ ਨੂੰ, ਬਹੁਤ ਖੱਚ ਪਾਈ ਇਹਨੇ। ਮੈਨੂੰ ਲੱਗਦਾ ਇਹਨੇ ਬੱਸ ਲੰਘਾ ਲੈਣੀ ਹੈ ਤੇ ਇਹਦਾ ਜਾਣ ਦਾ ਇਰਾਦਾ ਨਹੀਂ ਬਣ ਰਿਹਾ, ਤੇ ਫਿਰ ਜਾਂ ਤਾਂ ਫਿਰ ਬੈਗ ਖੋਲ ਲੈ ਇੱਥੇ ਹੀ ਆ ਬੈਗ ਪਰੇ।
ਬੱਸ ਦਾ ਨੰਬਰ ਵੀ ਇਹਦੇ ਕੋਲ ਆ, ਮੈਂ ਫੋਨ ਕਰਕੇ ਪੁੱਛ ਲੈਂਦੇ ਆ ਵੀ ਕਿੱਥੇ ਪਹੁੰਚੀ ਬੱਸ।
ਬਸ ਤੁਰ ਗਈ ਨਾ, ਉਹ 40 ਤੇ ਤੁਰਨੀ ਸੀ ਨਾ, ਚੰਡੀਗੜ੍ਹ ਤੋਂ 40 ਤੇ ਤੁਰਨੀ ਸੀ, ਹੁਣ 46 47 ਹੋ ਗਏ ਨੇ। 5-10 ਮਿੰਟ ਦਾ ਰਸਤਾ ਸਾਰਾ। ਹਾਂ ਬਾਬੂ, ਜਾ ਰਿਹਾ ਤੇਰਾ ਮਾਮੂ ਕਹਿ ਜਾ ਮਾਮੂ ਜਾ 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 ਮਾਮੂ ਜਾ ਜਾ ਜਾ।
ਚੱਲ ਚੱਲ ਚੱਲ, ਤੂੰ ਬੈਗ ਫੜ ਆਪਣਾ ਸਮਾਨ।
ਮੈਂ ਤਾਂ ਲੈਣਾ ਜੱਫੀ ਪਾਉਂਦੇ ਕੁੱਟ ਕੇ।
ਉੱਠ ਕੇ ਜੱਫੀ ਤੈਨੂੰ ਬਾਹਰ ਬੱਸ ਲੰਘ ਜਾਣੀ ਤੇਰੀ।
ਮਿੱਠੋ ਹਾਈ
ਆਏ ਹਾਏ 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 ਹਾਏ।
ਮਿੱਠੂ ਇੱਧਰ।
ਮੈਂ
ਮਿੱਠੂ ਨੂੰ ਨੀ ਪਤਾ, ਮਿੱਠੂ ਲੱਭੂਗੀ ਹੁਣ ਵੀ ਤੀਜਾ ਚਿਹਰਾ ਵੀ ਹੈਗਾ ਸੀ ਘਰ ਦੇ ਵਿੱਚ ਕੋਈ ਹੈ।
ਮਿੱਠੂ, ਇਹ ਮਿੱਠੂ,
ਹਲੇ ਸੁਸਤ ਜੀ ਹੋਈ ਹੈ, ਹੁਣੇ ਉੱਠੀ ਹੈ।
ਚਲੋ।
ਚੱਲ ਮੇਰਾ ਵੀਰ, ਧਿਆਨ ਨਾਲ ਪਹੁੰਚ ਹੈ।
ਚੰਗਾ ਫਿਰ ਐ ਸਿਮਰਤ,
ਚਲੋ ਠੀਕ ਹੈ ਜੀ।
ਸਮਾਨ ਸਾਰਾ ਆਪਣੀ ਤਾਰ ਪਾ ਲਈ, ਚਾਰਜਰ ਤਾਰ।
ਆਂਦਾ ਜਾਂਦਾ ਰਹੀਂ
ਹੋਰ ਪਾ ਲਿਆ ਸਾਰਾ ਕੁਝ।
ਹੈ, ਫਿਰ ਆਂਦਾ ਜਾਂਦਾ ਰਹੀਂ ਭਰਾ।
ਚਲ ਭੈਣੇ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ।
ਲੇਟ ਹੋ ਕੇ ਬੱਸ ਲੰਘ ਜਾਣੀ ਹੈ। ਚੰਗਾ ਜੀ, ਹਾਂਜੀ ਹਾਂਜੀ, ਲੈ ਲਈ ਲੈ ਲਈ, ਚਲੋ ਸਭ ਲੈ ਲਿਆ, ਸਭ ਲੈ ਲਿਆ। ਚੰਗਾ।
ਥੱਲੇ ਜਾ ਕੇ ਨਾ ਫੋਨ ਕਰਕੇ ਪੁੱਛ ਲਈ ਬੱਸ ਕਿੱਥੇ ਪਹੁੰਚੀ ਹੈ।
ਅੱਛਾ, ਉਹ ਆ ਜਾ ਫਟਾਫਟ। ਸ਼ਿੰਡਲਰ ਦੀ ਗੰਦੀ ਜਿਹੀ ਲਿਫਟ ਕਿੱਡੀ ਮੈਲੀ ਹੋਈ ਹੈ ਵੇਖ।
ਇਹ ਜਿਹੜੀ ਦੂਜੀ ਹੁੰਦੀ ਹੈ ਨਾ।
ਕਿਹੜੀ ਦੂਜੀ?
ਲੋਕਲ Local local.
ਸਰਕਾਰੀ? ਤੇਰੀ ਬੱਸ ਨਹੀਂ ਆਂਡੀ ਹਲੇ ਤੱਕ ਭਰਾ।
ਡਿੱਕੀ ਜਾਂਦੇ।
9 ਵੱਜ ਗਏ ਨੇ, ਅਸੀਂ ਤੈਨੂੰ 15 ਮਿੰਟ ਪਹਿਲਾਂ ਹੀ ਲਿਆਂਦਾ ਘਰੋਂ।
ਕੀ ਜਾ ਉਹ ਡਿੱਕੀ ਜਾਂਦੇ ਆ।
ਨਹੀਂ, ਝੂਠ ਮਾਰਦੇ ਨੇ ਬੱਸਾਂ ਵਾਲੇ।
ਸਹੀ ਗੱਲ ਹੈ।
50 ਤੇ ਪਹੁੰਚਾਂਗੇ ਕਹਿੰਦੇ, 50 ਤੇ 10 ਮਿੰਟ ਪਹਿਲਾਂ ਲਿਆਂਦਾ ਇਹਨੂੰ। ਚਲੋ ਕੋਈ ਨਹੀਂ, ਹੁਣ ਜਾ ਕੇ ਕੰਮ ਕੁਮ ਕਰਾਂ ਮੈਂ ਵੀ ਯਾਰ। ਧਿਆਨ ਨਾਲ ਮੰਮੀ ਨੂੰ ਲੈ ਜੀ, ਮੰਮੀ ਨੂੰ ਲੈ ਜੀ ਹਸਪਤਾਲ, ਜਾਂ ਜਿਹਦੇ ਕੋਲ ਵੀ ਚੰਗੇ ਡਾਕਟਰ ਕੋਲ ਲੈ ਕੇ ਜਾਈਂ।
ਮੈਂ ਅੱਗੇ ਦਿਖਾਇਆ ਇੱਕ ਵਾਰੀ ਤੇ ਦਵਾਈ ਦਵਾਈ ਦਵਾ ਕੇ ਆਇਆ, ਨੂੰ ਫਰਕ ਨਹੀਂ ਪਿਆ, ਫਿਰ ਮੈਂ ਹੁਣ ਦਿਖਾਊਂਗਾ।
ਹੂੰ ਹੂੰ ਨਾਲ ਪਹਿਲਾਂ ਛੋਟੀ ਜਿਹੀ ਸੀ ਆ ਫਿੰਸੀ, ਹੁਣ ਵੱਡੀ ਹੋ ਗਈ। ਪਤਾ ਕੀ, ਐਵੇਂ ਐਵੇਂ ਵੱਧਦਾ ਵੱਧਦਾ ਵੱਧ ਜਾਂਦਾ ਹੈ। ਕੋਈ ਚੰਗੇ ਡਾਕਟਰ ਕੋਲ ਦਿਖਾ।
ਚੰਗੇ ਨੂੰ ਦਿਖਾਇਆ ਸੀ ਸਪੈਸ਼ਲਿਸਟ।
ਕੀ ਕਹਿੰਦਾ?
ਕਹਿੰਦਾ ਸੀ ਕਿ ਇੱਦਾਂ ਹਫ਼ਤਾ ਦਵਾਈ ਖਾਓ, ਫਿਰ ਨਹੀਂ ਤਾਂ ਦੁਬਾਰਾ ਚੈੱਕ ਕਰਾਇਓ ਇੱਕ ਵਾਰੀ।
ਫਿਰ ਟਾਈਮ ਫਿਰ ਨਹੀਂ।
ਮੈਂ ਜਾਊਂਗਾ,
ਅੱਛਾ, ਫਿਰ ਹਫਤੇ ਆਰਾਮ ਪਿਆ ਨਹੀਂ?
5-6 ਦਿਨ ਤਾਂ ਹੋ ਗਏ ਆ।
ਪੇਨ ਵੀ ਹੁੰਦੀ ਹੋਣੀ।
ਤੇ ਨਹੀਂ ਉਹ ਹੋਏ ਨਹੀਂ, ਵਗ ਜਾਂਦੀ ਆ ਕਈ ਵਾਰ, ਫਿਰ ਠੀਕ ਹੋ ਜਾਂਦੀ ਹੈ, ਸਾਫ ਪਤਲ ਬਹਿ ਜਾਂਦੀ ਹੈ।
ਓਏ ਹੋਏ ਹੋਏ ਹੋਏ। ਫਿਰ ਭਰ ਜਾਂਦਾ, ਮਤਲਬ ਪਾਣੀ ਭਰ ਜਾਂਦਾ ਵਾਰ-ਵਾਰ।
ਹਾਂ।
ਦੇਖ ਲਓ ਅੱਖ ਤੇ, ਆਪਾਂ ਤਾਂ ਕਹਿੰਦੇ ਵੀ ਗੁਆਂਢਣੀ ਹੋ ਗਈ, ਵੀ ਸਾਡੇ ਇੱਧਰ ਬੋਲਦੇ ਨੇ ਗੁਆਂਢਣੀ ਹੋ ਗਈ ਅੱਖ ਤੇ, ਪਰ ਉਹ ਪਤਾ ਨਹੀਂ ਕੀ ਚੀਜ਼ ਹੈ, ਭਰ ਜਾਂਦੀ ਹੈ ਪਾਣੀ, ਪਾਣੀ ਮਤਲਬ ਫੁੱਟ ਜਾਂਦਾ, ਫਿਰ ਪਾਣੀ ਭਰ ਜਾਂਦਾ, ਫਿਰ ਫੁੱਟ ਜਾਂਦੀ, ਫਿਰ ਪਾਣੀ ਭਰ ਜਾਂਦਾ। ਉਹ ਬੜਾ ਦਿੱਕਤ ਆਈ ਪਈ ਹੈ। ਇਸ ਕਰਕੇ ਸਿਮਰਤ ਦਾ ਜਾਣਾ ਜ਼ਰੂਰੀ ਹੋ ਗਿਆ। ਚਲੋ ਇਹਨੂੰ ਬੱਸੇ ਬਿਠਾਉਂਦੇ ਹਾਂ ਤੇ ਸਾਨੂੰ ਉਦੋਂ ਤੱਕ ਦਿਓ ਇਜਾਜ਼ਤ।